ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਪੰਜਾਬ ਪੰਜਾਬੀ ਚੈਨਲ ਤੇ ਤੁਹਾਡਾ ਸਾਰਿਆਂ ਦਾ ਸਵਾਗਤ ਹੈ। ਅੱਜ ਦੇ ਦਿਨ ਸਿੱਖਾਂ ਦੇ 8ਵੇਂ ਗੁਰੂ ਸ੍ਰੀ ਗੁਰੂ ਹਰਕ੍ਰਿਸ਼ਨ ਜੀ ਜੋਤੀ ਜੋਤ ਸਮਾਏ ਸੀ ਤੇ ਸਾਡੀ ਅੱਜ ਦੀ ਵੀਡੀਓ ਸ੍ਰੀ ਗੁਰੂ ਹਰਕ੍ਰਿਸ਼ਨ ਜੀ ਦੇ ਜੀਵਨ ਦੇ ਨਾਲ ਸੰਬੰਧਿਤ ਹੈ। ਗੁਰੂ ਹਰਰਾਏ ਜੀ ਦਾ ਦੂਸਰਾ ਤੇ ਛੋਟਾ ਬੇਟਾ ਸਾਵਣ ਵਦੀ 9 ਸੰਮਤ 1713 ਈਸਵੀ 1656 ਨੂੰ ਉਹਨਾਂ ਦੀ ਸੁਪਤਨੀ ਕ੍ਰਿਸ਼ਨ ਕੌਰ ਦੀ ਕੁੱਖੋਂ ਪੈਦਾ ਹੋਇਆ ਸੀ। ਉਹਨਾਂ ਦੇ ਭਰਾ ਰਾਮ ਰਾਏ ਨੂੰ ਗੱਦੀ ਤੋਂ ਵੰਚਿਤ ਕਰ ਦਿੱਤਾ ਗਿਆ ਸੀ। ਹਰਕ੍ਰਿਸ਼ਨ ਨੂੰ ਭਾਵੇਂ 5 ਸਾਲ ਤੇ 3 ਮਹੀਨੇ ਦੀ ਉਮਰ ਵਿੱਚ ਹੀ ਗੁਰੂ ਥਾਪਿਆ ਗਿਆ ਸੀ, ਪਰੰਤੂ ਉਹ ਤੇਜ਼ ਬੁੱਧੀ ਵਾਲਾ ਤੇ ਨਿਮਰ ਸੁਭਾਅ ਦਾ ਸੀ। ਹਿੰਦੁਸਤਾਨੀ ਕਹਾਵਤ "ਹੋਣਹਾਰ ਬਿਰਵਾ ਕੇ ਚਿਕਨੇ ਚਿਕਨੇ ਪਾਤ", ਇਸ ਦੇ ਅਨੁਸਾਰ ਇਸ ਬਾਲਕ ਨੇ ਵੀ ਬਚਪਨ ਵਿੱਚ ਗੱਦੀ ਦੀ ਸ਼ਾਨ ਅਨੁਕੂਲ ਸ਼ੁਰੂ ਤੋਂ ਹੀ ਆਪਣੀ ਯੋਗਤਾ ਦੇ ਪ੍ਰਮਾਣ ਦੇਣੇ ਸ਼ੁਰੂ ਕਰ ਦਿੱਤੇ ਸੀ। ਕਿਹਾ ਜਾਂਦਾ ਹੈ ਕਿ ਉਹ ਛੋਟੀ ਉਮਰ ਵਿੱਚ ਹੀ ਉਹ ਸਿੱਖਾਂ ਨੂੰ ਉਪਦੇਸ਼ ਦਿਆ ਕਰਦੇ ਸੀ, ਉਹਨਾਂ ਦੇ ਭਰਮ ਭੁਲੇਖੇ ਦੂਰ ਕਰਦੇ ਸੀ ਤੇ ਉਹਨਾਂ ਨੂੰ ਮੁਕਤੀ ਦਾ ਮਾਰਗ ਦੱਸਦੇ ਸੀ। ਹਰ ਪਾਸੇ ਤੋਂ ਸਿੱਖ ਦਰਸ਼ਨ ਕਰਨ ਲਈ ਆਉਂਦੇ ਸੀ ਤੇ ਉਹਨਾਂ ਨੇ ਵੀ ਹਰ ਪਾਸੇ ਆਪਣੇ ਪਿਤਾ ਵਾਂਗ ਸਿੱਖ ਧਰਮ ਦੇ ਵਾਧੇ ਲਈ ਪ੍ਰਚਾਰ ਕਰਨ ਦੇ ਪਵਿੱਤਰ ਮਨੋਰਥ ਨਾਲ ਪ੍ਰਚਾਰਕ ਭੇਜੇ ਸੀ। ਰਾਮ ਰਾਏ ਉਦੋਂ ਦਿੱਲੀ ਦਰਬਾਰ ਵਿੱਚ ਸੀ, ਜਦੋਂ ਉਸਦੇ ਛੋਟੇ ਭਰਾ ਨੂੰ ਕੀਰਤਪੁਰ ਵਿੱਚ ਗੁਰਗੱਦੀ ਦਿੱਤੀ ਗਈ ਸੀ। ਇਹ ਸੁਣ ਕੇ ਉਸ ਨੂੰ ਬੜੀ ਈਰਖਾ ਹੋਈ। ਉਸਨੇ ਕਿਹਾ, ਮੈਂ ਪਹਿਲਾਂ ਇੱਥੇ ਆਪਣੇ ਪਿਤਾ ਗੁਰੂ ਹਰਰਾਏ ਦੇ ਹੁਕਮ ਨਾਲ ਹੀ ਆਇਆ ਸੀ। ਸ਼ਕਤੀਸ਼ਾਲੀ ਸਮਰਾਟ ਨੇ ਮੇਰੀ ਇੰਨੀ ਵਡਿਆਈ ਕੀਤੀ ਸੀ ਕਿ ਉਸਨੇ ਮੈਨੂੰ ਧਨ ਮਾਲ ਨਾਲ ਮਾਲਾਮਾਲ ਕਰ ਦਿੱਤਾ। ਇਸ ਤੋਂ ਬਿਨਾਂ ਮੈਂ ਧਰਮ ਦਾ ਪ੍ਰਚਾਰ ਕਰਕੇ ਵੀ ਵਾਧਾ ਕੀਤਾ। ਫਿਰ ਵੀ ਮੇਰੇ ਪਿਤਾ ਨੇ ਮੈਨੂੰ ਗੁਰਗੱਦੀ ਤੋਂ ਵੰਚਿਤ ਕਰਕੇ ਇਹ ਮੇਰੇ ਛੋਟੇ ਭਰਾ ਨੂੰ ਸੌਂਪ ਦਿੱਤੀ ਹੈ। ਭਾਵੇਂ ਰਾਮ ਰਾਏ ਦੀ ਆਤਮਾ ਉਸ ਨੂੰ ਲਾਹਨਤਾਂ ਪਾ ਰਹੀ ਸੀ ਕਿ ਉਸਨੇ ਗਲਤ ਕੰਮ ਕੀਤਾ, ਪਰ ਫਿਰ ਵੀ ਇਤਿਹਾਸਕਾਰ ਦੇ ਸ਼ਬਦਾਂ 'ਚ ਈਰਖਾ ਨੇ ਉਹਦੀ ਮੱਤ ਮਾਰ ਦਿੱਤੀ ਸੀ। ਗੁਰਦਾਸ ਨਾਮ ਦੇ ਮਸੰਦ ਨੇ, ਜੋ ਰਾਮ ਰਾਏ ਦਾ ਸੇਵਕ ਸੀ, ਉਸ ਦੀ ਮਨ ਦੀ ਚਿੰਤਾਜਨਕ ਸਥਿਤੀ ਵੇਖ ਕੇ ਕਿਹਾ ਕਿ ਦੁਖੀ ਹੋਣ ਦੀ ਕੋਈ ਲੋੜ ਨਹੀਂ। ਦੇਸ਼ ਦੇ ਇਸ ਹਿੱਸੇ ਵਿੱਚ ਤੁਹਾਡੇ ਬਹੁਤ ਸਾਰੇ ਚੇਲੇ ਨੇ। ਇੱਥੋਂ ਤੱਕ ਕਿ ਬਾਦਸ਼ਾਹ ਆਪ ਦੀ ਬਹੁਤ ਇੱਜ਼ਤ ਕਰਦਾ ਹੈ। ਗੁਰੂ ਹਰਰਾਏ ਵੱਲੋਂ ਆਪ ਦੀ ਉਪੇਖਿਆ ਦੀ ਕੀ ਪਰਵਾਹ ਹੈ? ਤਾਂ ਰਾਮ ਰਾਏ ਨੇ ਉੱਤਰ ਦਿੱਤਾ ਕਿ ਤੂੰ ਨਹੀਂ ਜਾਣਦਾ, ਜਦੋਂ ਇਸ ਪਾਸੇ ਦੇ ਸਿੱਖਾਂ ਨੂੰ ਪਤਾ ਲੱਗਾ ਕਿ ਗੁਰਗੱਦੀ ਮੇਰੇ ਛੋਟੇ ਭਰਾ ਨੂੰ ਦੇ ਦਿੱਤੀ ਹੈ, ਤਾਂ ਉਹ ਵੀ ਮੇਰੇ ਵੱਲੋਂ ਮੂੰਹ ਮੋੜ ਕੇ ਉਸ ਵੱਲ ਚਲੇ ਜਾਣਗੇ।
ਗੁਰਦਾਸ ਅੱਗੋਂ ਵਿਉਂਤ ਨਾਲ ਜਿਵੇਂ ਤਿਆਰ ਸੀ ਤਾਂ ਉਸਨੇ ਕਿਹਾ ਕਿ ਸਭ ਪਾਸੇ ਆਪਣੇ ਮਸੰਦ ਆਪ ਦੇ ਗੁਰੂ ਹੋਣ ਦਾ ਐਲਾਨ ਕਰਨ ਲਈ ਭੇਜ ਦਿਓ ਤੇ ਇਹ ਵੀ ਆਖੋ, ਜੇ ਕਿਸੇ ਹੋਰ ਅੱਗੇ ਨਮਸਕਾਰ ਕਰੇਗਾ, ਉਹ ਸਰਾਪ ਦਾ ਭਾਗੀ ਹੋਵੇਗਾ। ਇਸ ਤਰਕੀਬ ਨਾਲ ਤੁਹਾਡੇ ਲੋਕ ਤੁਹਾਡਾ ਸਤਿਕਾਰ ਕਰਨਗੇ ਤੇ ਗੁਰੂ ਹਰਰਾਏ ਦੇ ਯੋਗ ਉੱਤਰਾਧਿਕਾਰੀ ਵਜੋਂ ਤੁਹਾਡੀ ਇੱਜ਼ਤ ਕਰਨਗੇ। ਪਰੰਤੂ ਇਸ ਦੇ ਉਲਟ ਜੇ ਲੋਕ ਗੁਰੂ ਹਰਿਕ੍ਰਿਸ਼ਨ ਨੂੰ ਨਮਸਕਾਰ ਕਰਦੇ ਰਹੇ ਤੇ ਭੇਟਾ ਦਿੰਦੇ ਰਹੇ ਤਾਂ ਇਸ ਦੀ ਤੁਹਾਨੂੰ ਫਿਕਰ ਕਰਨ ਦੀ ਕੋਈ ਲੋੜ ਨਹੀਂ। ਉਹ ਵੀ ਤੁਹਾਡਾ ਛੋਟਾ ਭਰਾ ਹੈ, ਉਹ ਵੀ ਗੁਰੂ ਦੀ ਸੰਤਾਨ ਹੈ ਤੇ ਉਹਦਾ ਵੀ ਨਿਰਵਾਹ ਦਾ ਹੱਕ ਹੈ। ਰਾਮ ਰਾਏ ਨੇ ਗੁਰਦਾਸ ਦੀ ਦਿੱਤੀ ਸਲਾਹ ਦੇ ਮਗਰਲੇ ਹਿੱਸੇ ਨੂੰ ਪਸੰਦ ਨਾ ਕੀਤਾ, ਪਰੰਤੂ ਉਹਦੀ ਸਲਾਹ ਦਾ ਪਹਿਲਾ ਹਿੱਸਾ ਜਚ ਗਿਆ, ਜਿਸ ਅਨੁਸਾਰ ਉਸਨੇ ਆਪਣੇ ਗੁਰੂ ਹੋਣ ਦਾ ਐਲਾਨ ਕਰਨਾ ਸੀ। ਉਸਨੇ ਮਸੰਦ ਬੁਲਾਏ ਤੇ ਉਹਨਾਂ ਨੂੰ ਹੁਕਮ ਕੀਤਾ ਕਿ ਉਹ ਹਰ ਪਾਸੇ ਜਾ ਕੇ ਉਹਦੇ ਗੁਰੂ ਹੋਣ ਦਾ ਐਲਾਨ ਕਰ ਦੇਣ ਤੇ ਸ਼ਰਧਾਲੂਆਂ ਤੋਂ ਭੇਟਾ ਲੈ ਕੇ ਆਉਣ। ਗੁਰਗੱਦੀ ਦਾ ਮਨੋਰਥ ਜਗਤ ਦਾ ਕਲਿਆਣ ਸੀ, ਸੱਚਾ ਨਾਮ ਦ੍ਰਿੜ ਕਰਾਉਣਾ ਸੀ ਤੇ ਕਿਰਤਮ ਨੂੰ ਕਰਤੇ ਨਾਲ ਅਭੇਦ ਕਰਨਾ ਸੀ। ਪਰੰਤੂ ਰਾਮ ਰਾਏ ਨੇ ਇਸ ਨੂੰ ਧਨ ਦੌਲਤ ਇਕੱਠੀ ਕਰਨ ਦਾ ਸਾਧਨ ਜਾਣਿਆ ਤੇ ਹੋਰ ਕਾਰਨਾਂ ਦੇ ਨਾਲ ਇਸ ਕਾਰਨ ਕਰਕੇ ਉਹਦੇ ਪਿਤਾ ਨੇ ਉਸ ਨੂੰ ਗੁਰਗੱਦੀ ਤੋਂ ਲਾਂਭੇ ਕਰ ਦਿੱਤਾ ਸੀ। ਮਸੰਦ ਰਾਮ ਰਾਏ ਦੇ ਮਾਰਗ 'ਤੇ ਚੱਲਦੇ ਹੋਏ ਧਰਮ ਪ੍ਰਚਾਰ ਕਰਨ ਦੀ ਥਾਂ ਆਪਣੇ ਭੋਗ ਵਿਲਾਸ ਲਈ ਮਾਇਆ ਇਕੱਠੀ ਕਰਨ ਵਿੱਚ ਜੁਟ ਗਏ ਸੀ। ਜੋ ਗੁਰੂ ਅੰਨ੍ਹਾ ਹੈ, ਉਸ ਦੇ ਚੇਲੇ ਵੀ ਅੰਨ੍ਹਿਆਂ ਵਾਲੇ ਕਾਰਜ ਕਰਦੇ ਨੇ। ਮਸੰਦ ਗਰੀਬ ਸਿੱਖਾਂ ਨੂੰ ਮਾਰਨ, ਕੁੱਟਣ ਤੇ ਲੁੱਟਣ ਲੱਗ ਪਏ ਤੇ ਜਿਹੜੇ ਉਹਨਾਂ ਦੇ ਵਿਵਹਾਰ ਦਾ ਵਿਰੋਧ ਕਰਦੇ ਸੀ, ਉਹਨਾਂ ਨੂੰ ਉਹ ਗੁਰੂ ਦੇ ਸ਼ਰਾਪ ਦਾ ਡਰਾਵਾ ਦਿੰਦੇ ਸੀ। ਬਹੁਤ ਸਾਰਾ ਧਨ ਇਕੱਠਾ ਕਰਨ ਦੀ ਰਾਮ ਰਾਏ ਦੀ ਲਾਲਸਾ ਪੂਰੀ ਨਾ ਹੋਈ। ਮਸੰਦ ਅਭਿਮਾਨੀ ਤੇ ਬਾਗੀ ਹੋ ਗਏ ਤੇ ਗੁਰੂ ਦੀ ਦਿੱਤੀ ਭੇਟਾ ਦਾ ਬਹੁਤਾ ਹਿੱਸਾ ਉਹ ਆਪ ਹੜੱਪਣ ਲੱਗ ਪਏ। ਉਹ ਰਾਮ ਰਾਏ ਨੂੰ ਤੁੱਛ ਸਮਝਣ ਲੱਗ ਪਏ, ਕਿਉਂਕਿ ਉਹਨਾਂ ਅਨੁਸਾਰ ਸਾਰੇ ਸਿੱਖ ਉਹਨਾਂ ਦੇ ਮਗਰ ਨੇ ਤੇ ਜਿਸ ਨੂੰ ਉਹ ਚਾਹੁਣ ਗੁਰੂ ਥਾਪ ਸਕਦੇ ਸੀ। ਰਾਮ ਰਾਏ ਪੂਰੀ ਤਰ੍ਹਾਂ ਉਹਨਾਂ ਦੀ ਦਇਆ ਦੇ ਸਹਾਰੇ ਸੀ ਤੇ ਉਹਨਾਂ ਦੇ ਇਸ਼ਾਰੇ 'ਤੇ ਚੱਲਣ ਲਈ ਮਜਬੂਰ ਸੀ। ਕਾਫ਼ੀ ਚਿਰ ਬਾਅਦ ਉਸਨੇ ਆਪਣਾ ਪੱਖ ਬਾਦਸ਼ਾਹ ਸਾਹਮਣੇ ਪੇਸ਼ ਕਰਨ ਦਾ ਫੈਸਲਾ ਕੀਤਾ। ਔਰੰਗਜ਼ੇਬ ਤੋਂ ਮੁਲਾਕਾਤ ਦਾ ਸਮਾਂ ਲੈ ਕੇ ਉਸਨੇ ਉਸ ਨੂੰ ਸੰਬੋਧਨ ਕਰਦਿਆਂ ਕਿਹਾ ਕਿ ਹਜ਼ੂਰ, ਮੇਰੇ ਪਿਤਾ ਜੀ ਚੜ੍ਹਾਈ ਕਰ ਗਏ ਤੇ ਮੇਰੇ ਭਰਾ ਨੇ ਗੱਦੀ, ਜਾਇਦਾਦ ਤੇ ਚੜ੍ਹਾਵੇ 'ਤੇ ਕਬਜ਼ਾ ਕਰ ਲਿਆ। ਮੇਰੀ ਇਸ ਬਦਨਸੀਬੀ ਦਾ ਕਾਰਨ ਆਪ ਦੀ ਆਗਿਆ ਦਾ ਪਾਲਣਾ ਹੈ। ਮੇਰੇ ਪਿਤਾ ਉਸੇ ਕਾਰਨ ਆਪ ਦੇ ਵਿਰੁੱਧ ਸੀ।
ਉਸਨੇ ਆਪਣੇ ਅੰਤਿਮ ਸਮੇਂ ਮੇਰੇ ਛੋਟੇ ਭਰਾ ਨੂੰ ਹੁਕਮ ਦਿੱਤਾ ਕਿ ਉਹ ਆਪ ਨਾਲ ਸੁਲ੍ਹਾ ਨਾ ਕਰੇ ਤੇ ਨਾ ਹੀ ਤੁਹਾਡਾ ਮੂੰਹ ਵੇਖੇ। ਮੇਰੀ ਬੇਨਤੀ ਹੈ ਕਿ ਤੁਸੀਂ ਉਸਨੂੰ ਦਿੱਲੀ ਬੁਲਾ ਭੇਜੋ ਤੇ ਕਹੋ ਕਿ ਉਵੇਂ ਹੀ ਉਹ ਕਰਾਮਾਤਾਂ ਵਿਖਾਵੇ ਜਿਵੇਂ ਮੈਂ ਵਿਖਾਈਆਂ ਨੇ। ਔਰੰਗਜ਼ੇਬ, ਜੋ ਖੁਦ ਕਪਟ ਦਾ ਅਵਤਾਰ ਸੀ, ਕੁਦਰਤੀ ਪ੍ਰਵਿਰਤੀ ਅਨੁਸਾਰ ਹੀ ਰਾਮ ਰਾਏ ਦੀ ਸਾਜ਼ਿਸ਼ ਸਮਝਦਾ ਗਿਆ। ਪਰ ਫਿਰ ਵੀ ਉਸਦੀ ਜ਼ਮੀਰ ਨੇ ਉਸਨੂੰ ਪ੍ਰੇਰਿਆ ਤੇ ਉਸਨੇ ਰਾਮ ਰਾਏ ਨੂੰ ਨੇਕ ਸਲਾਹ ਦਿੰਦਿਆਂ ਕਿਹਾ ਕਿ ਅਰੇ ਰਾਮ ਰਾਏ, ਤੇਰੇ ਕੋਲ ਬਹੁਤ ਕੁਝ ਹੈ, ਛੋਟੇ ਭਰਾ ਨੂੰ ਕਾਹਦੇ ਪਿੱਛੇ ਨਾਰਾਜ਼ ਕਰਨਾ ਹੈ? ਉਹ ਵੀ ਤੇਰੇ ਪਿਤਾ ਦਾ ਪੁੱਤਰ ਹੈ। ਜਦੋਂ ਉਸਨੇ ਆਪਣੀ ਅਰਜ਼ੀ ਦਾਅਵੇ ਬਾਰੇ ਹੋਰ ਜ਼ੋਰ ਪਾਇਆ ਤਾਂ ਔਰੰਗਜ਼ੇਬ ਨੂੰ ਖਿਆਲ ਆਇਆ ਕਿ ਉਹ ਰਾਮ ਰਾਏ ਦੀ ਨਾਰਾਜ਼ਗੀ ਦੀ ਆਪਣੇ ਧਾਰਮਿਕ ਤੇ ਰਾਜਸੀ ਹਿੱਤਾਂ ਲਈ ਵਰਤੋਂ ਕਿਉਂ ਨਾ ਕਰੇ। ਤਾਂ ਉਸਨੇ ਆਪਣੇ ਮਨ ਵਿੱਚ ਕਿਹਾ, ਮੈਂ ਸਭ ਹਿੰਦੂਆਂ ਨੂੰ ਇਸਲਾਮ ਵਿੱਚ ਲਿਆਉਣਾ ਚਾਹੁੰਦਾ, ਪਰ ਪੰਜਾਬ ਵਿੱਚ ਮੈਨੂੰ ਅਸਫਲਤਾ ਦਾ ਡਰ ਹੈ, ਕਿਉਂਕਿ ਉੱਥੇ ਲੋਕ ਗੁਰੂ ਦੇ ਬਹੁਤ ਸ਼ਰਧਾਲੂ ਨੇ ਤੇ ਜੇ ਮੇਰੇ ਵਿਰੁੱਧ ਉਹ ਬਗਾਵਤ ਕਰ ਦੇਣ ਤਾਂ ਮੇਰੇ ਲਈ ਆਪਣੀ ਵਿਉਂਤ ਸਿਰੇ ਚੜ੍ਹਾਉਣੀ ਬਹੁਤ ਔਖੀ ਹੋਵੇਗੀ। ਮੈਂ ਕਈ ਵਾਰ ਪਹਿਲਾਂ ਵੀ ਵਿਚਾਰ ਕੀਤੀ ਹੈ ਕਿ ਮੈਂ ਕਿਵੇਂ ਗੁਰੂ ਨੂੰ ਇਸਲਾਮ ਧਰਮ ਪ੍ਰਵਾਨ ਕਰਨ ਲਈ ਪ੍ਰੇਰਨਾ ਦੇਵਾਂ। ਇਸੇ ਕਾਰਨ ਮੈਂ ਗੁਰੂ ਹਰਰਾਏ ਨੂੰ ਬੁਲਾ ਭੇਜਿਆ ਸੀ। ਉਸਨੇ ਮੇਰੇ ਕੋਲ ਆਪਣਾ ਪੁੱਤਰ ਭੇਜ ਦਿੱਤਾ, ਜੋ ਹੁਣ ਮੇਰੀ ਮੁੱਠੀ ਵਿੱਚ ਹੈ, ਤੇ ਉਹਦਾ ਇੱਕ ਹੋਰ ਪੁੱਤਰ ਹੈ ਜਿਸ ਦੀ ਵਿਰੋਧਤਾ ਕਾਰਨ ਮੈਂ ਆਪਣੀ ਵਿਉਂਤ ਨੂੰ ਸਿਰੇ ਚਾੜ੍ਹਨ ਲਈ ਪੂਰਾ ਫਿਕਰਮੰਦ ਹਾਂ। ਪਰ ਜੇ ਮੈਂ ਉਸਨੂੰ ਇੱਥੇ ਮੰਗਵਾ ਲਵਾਂ ਤਾਂ ਸ਼ਾਇਦ ਮੈਂ ਉਸਨੂੰ ਰਿਸ਼ਵਤ ਦੇ ਕੇ ਆਪਣੇ ਨਾਲ ਸਹਿਮਤ ਕਰ ਲਵਾਂਗਾ। ਜੇ ਉਹ ਅੜੀ ਕਰਕੇ ਵਿਰੋਧ ਕਰਦਾ ਹੈ ਤਾਂ ਮੈਂ ਦੋਵਾਂ ਭਰਾਵਾਂ ਨੂੰ ਲੜਾ ਦਿਆਂਗਾ ਤੇ ਉਹ ਇੱਕ ਦੂਜੇ ਨੂੰ ਮਾਰ ਕੇ ਮਰ ਜਾਣਗੇ। ਇਸ ਤਰ੍ਹਾਂ ਮੇਰਾ ਧਰਮ ਪੰਜਾਬ ਵਿੱਚ ਛੇਤੀ ਫੈਲ ਜਾਏਗਾ ਤੇ ਇਸ ਤਰ੍ਹਾਂ ਮੈਂ ਕਾਫਰਾਂ ਦਾ ਧਰਮ ਬਦਲ ਕੇ ਸਵਰਗਾਂ ਦੀ ਪ੍ਰਾਪਤੀ ਕਰ ਲਵਾਂਗਾ। ਸਿੱਖ ਕਦੇ ਵੀ ਸ਼ੱਕ ਨਹੀਂ ਕਰਨਗੇ ਕਿ ਮੈਂ ਦੋਵਾਂ ਭਰਾਵਾਂ ਨੂੰ ਮੌਤ ਦੇ ਘਾਟ ਉਤਾਰਿਆ ਹੈ। ਇਸ ਤਰ੍ਹਾਂ ਸੱਪ ਵੀ ਮਰ ਜਾਵੇਗਾ ਤੇ ਲਾਠੀ ਵੀ ਨਹੀਂ ਟੁੱਟੇਗੀ। ਔਰੰਗਜ਼ੇਬ ਨੇ ਆਪਣੀ ਇਸ ਛਲਾਵੇ ਭਰੀ ਤੇ ਸ਼ਰਾਰਤਪੂਰਨ ਵਿਉਂਤ ਬਾਰੇ ਵਿਚਾਰਨ ਪਿੱਛੋਂ ਰਾਜਾ ਜੈ ਸਿੰਘ ਨੂੰ ਦਰਬਾਰ 'ਚ ਹਾਜ਼ਰ ਹੋਣ ਲਈ ਬੁਲਾਵਾ ਭੇਜਿਆ। ਉਸ ਨੂੰ ਹੁਕਮ ਦਿੱਤਾ ਗਿਆ ਕਿ ਉਹ ਗੁਰੂ ਹਰਰਾਏ ਦੇ ਉੱਤਰਾਧਿਕਾਰੀ ਗੁਰੂ ਹਰਕ੍ਰਿਸ਼ਨ ਨੂੰ ਬੁਲਾਵਾ ਭੇਜੇ। ਬਾਦਸ਼ਾਹ ਨੇ ਕਿਹਾ, ਮੈਂ ਉਹਦੇ ਦਰਸ਼ਨ ਕਰਨਾ ਚਾਹੁੰਦਾ। ਇਸ ਗੱਲ ਦਾ ਧਿਆਨ ਰਹੇ ਕਿ ਰਸਤੇ ਵਿੱਚ ਉਸ ਨੂੰ ਪੂਰਾ ਸਨਮਾਨ ਤੇ ਸੁੱਖ ਆਰਾਮ ਦਿੱਤਾ ਜਾਵੇ। ਆਪਣੇ ਭਰਾ ਨੂੰ ਬੁਲਾਏ ਜਾਣ ਦਾ ਹੁਕਮ ਸੁਣ ਕੇ ਰਾਮ ਰਾਏ ਬੜਾ ਖੁਸ਼ ਹੋਇਆ। ਜੇ ਮੇਰਾ ਭਰਾ ਹੁਕਮ ਨਹੀਂ ਮੰਨੇਗਾ ਤਾਂ ਬਾਦਸ਼ਾਹ ਉਸ ਨੂੰ ਖ਼ਤਮ ਕਰਨ ਲਈ ਫੌਜ ਭੇਜੇਗਾ। ਜੇ ਉਹ ਇੱਥੇ ਆ ਗਿਆ ਤਾਂ ਇਹ ਪਿਤਾ ਦੇ ਆਖ਼ਰੀ ਹੁਕਮ ਦੀ ਅਵਗਿਆ ਹੋਵੇਗੀ, ਜਿਸ ਵਿੱਚ ਔਰੰਗਜ਼ੇਬ ਦੇ ਮੱਥੇ ਨਾ ਲੱਗਣ ਲਈ ਕਿਹਾ ਗਿਆ ਸੀ।
ਤੇ ਜੇ ਉਹ ਇੰਜ ਕਰੇਗਾ ਤਾਂ ਮੇਰੇ ਨਾਲੋਂ ਵੀ ਵੱਡਾ ਦੋਸ਼ੀ ਹੋਵੇਗਾ। ਜੇ ਉਹ ਬਾਦਸ਼ਾਹ ਤੋਂ ਡਰ ਕੇ ਕਿਧਰੇ ਨੱਠ ਗਿਆ ਤਾਂ ਮੈਂ ਕੀਰਤਪੁਰ ਜਾ ਕੇ ਕਬਜ਼ਾ ਕਰਕੇ ਗੁਰੂ ਬਣ ਜਾਵਾਂਗਾ। ਔਰੰਗਜ਼ੇਬ ਵੀ ਇਸ ਫੈਸਲੇ 'ਤੇ ਓਨਾ ਹੀ ਖੁਸ਼ ਸੀ ਜਿੰਨਾ ਕਿ ਰਾਮ ਰਾਏ, ਪਰ ਉਸ ਦੇ ਖੁਸ਼ ਹੋਣ ਦੇ ਕਾਰਨ ਵੱਖਰੇ ਸੀ। ਰਾਜਾ ਜੈ ਸਿੰਘ, ਜਿਸ ਨੇ ਪਹਿਲਾਂ ਹੀ ਗੁਰੂ ਜੀ ਦੀ ਮਹਿਮਾ ਸੁਣੀ ਸੀ, ਗੁਰੂ ਜੀ ਦੇ ਨੇੜੇ ਹੋ ਕੇ ਜਾਣਨ ਦਾ ਮੌਕਾ ਮਿਲਣ ਤੇ ਉਪਦੇਸ਼ ਸੁਣਨ ਦੀ ਆਸ ਕਰਕੇ ਖੁਸ਼ ਸੀ। ਉਹ ਇਸ ਗੱਲੋਂ ਵੀ ਖੁਸ਼ ਸੀ ਕਿ ਔਰੰਗਜ਼ੇਬ ਵਰਗੇ ਕੱਟੜ ਬਾਦਸ਼ਾਹ ਨੇ ਗੁਰੂ ਜੀ ਦੀ ਰੂਹਾਨੀ ਪਦਵੀ ਕਾਰਨ ਗੁਰੂ ਜੀ ਦੇ ਸਤਿਕਾਰ ਤੇ ਮਾਣ ਇੱਜ਼ਤ ਦਾ ਖਿਆਲ ਰੱਖਣ ਦਾ ਹੁਕਮ ਦਿੱਤਾ। ਦਿੱਲੀ ਦੇ ਸਿੱਖਾਂ ਨੇ ਵੀ, ਜੋ ਰਾਮ ਰਾਏ ਦੀਆਂ ਕਾਰਵਾਈਆਂ ਤੋਂ ਨਾਰਾਜ਼ ਸੀ, ਇਸ ਗੱਲੋਂ ਤਸੱਲੀ ਜ਼ਾਹਿਰ ਕੀਤੀ ਕਿ ਉਹ ਸੱਚੇ ਪਾਤਸ਼ਾਹ ਦੇ ਦਰਸ਼ਨ ਕਰ ਲੈਣਗੇ। ਉਹਨਾਂ ਨੇ ਰਾਜੇ ਨੂੰ ਬੇਨਤੀ ਕੀਤੀ ਕਿ ਗੁਰੂ ਜੀ ਨੂੰ ਕਹਿਲਾ ਭੇਜੇ ਕਿ ਬਾਦਸ਼ਾਹ ਹੀ ਨਹੀਂ, ਸਗੋਂ ਦਿੱਲੀ ਦੇ ਸਿੱਖ ਵੀ ਗੁਰੂ ਜੀ ਦੇ ਦਰਸ਼ਨ ਕਰਨ ਲਈ ਤਰਸ ਰਹੇ ਨੇ। ਰਾਜਾ ਜੈ ਸਿੰਘ ਨੇ ਇੱਕ ਉੱਚ ਅਧਿਕਾਰੀ ਨੂੰ ਹੁਕਮ ਦੇ ਕੇ ਭੇਜਿਆ ਕਿ ਗੁਰੂ ਜੀ ਨੂੰ ਹੁਕਮ ਦੇਣ ਦੀ ਥਾਂ ਆਉਣ ਲਈ ਸੱਦਾ ਪੱਤਰ ਦੇਵੇ ਤੇ ਗੁਰੂ ਜੀ ਨੂੰ ਮਾਣ ਸਤਿਕਾਰ ਨਾਲ ਸ਼ਾਹੀ ਰਾਜਧਾਨੀ ਵਿੱਚ ਸੁਰੱਖਿਅਤ ਲੈ ਕੇ ਆਵੇ। ਰਾਜਾ ਇਹ ਜਾਣਦਾ ਸੀ ਕਿ ਰਾਮ ਰਾਏ ਤੇ ਗੁਰੂ ਜੀ ਦਾ ਵਿਰੋਧ ਹੈ, ਪਰੰਤੂ ਉਸ ਨੂੰ ਇਹ ਕਦੇ ਸ਼ੱਕ ਨਹੀਂ ਪਿਆ ਕਿ ਬਾਦਸ਼ਾਹ ਦੀ ਨੀਤੀ ਵੀ ਖੋਟੀ ਹੈ। ਜਦੋਂ ਗੁਰੂ ਜੀ ਨੂੰ ਬੁਲਾਉਣ ਲਈ ਭੇਜਿਆ ਹੋਇਆ ਅਧਿਕਾਰੀ ਕੀਰਤਪੁਰ ਪਹੁੰਚਿਆ ਤਾਂ ਉਸਨੇ ਸੰਦੇਸ਼ ਪਹੁੰਚਾਇਆ ਤਾਂ ਗੁਰੂ ਜੀ ਜਾਣ ਗਏ ਕਿ ਰਾਮ ਰਾਏ ਨੇ ਹੀ ਬਾਦਸ਼ਾਹ ਨੂੰ ਉਹਨਾਂ ਨੂੰ ਬੁਲਾਵਾ ਭੇਜਣ ਲਈ ਉਸਕਾਇਆ। ਉਹਨਾਂ ਨੇ ਕਿਹਾ ਕਿ ਉਹ ਆਪਣਾ ਉੱਤਰ ਕੱਲ੍ਹ ਦੇਣਗੇ। ਜਦੋਂ ਗੁਰੂ ਜੀ ਨੇ ਸਭਾ ਸਮਾਪਤ ਕੀਤੀ, ਜੋ ਅਧਿਕਾਰੀ ਦੇ ਸੁਆਗਤ ਲਈ ਬੁਲਾਈ ਗਈ ਸੀ, ਤਾਂ ਉਹ ਆਪਣੇ ਘਰ ਚਲੇ ਗਏ। ਉੱਥੇ ਉਹਨਾਂ ਨੇ ਆਪਣੀ ਮਾਤਾ, ਸਿੱਖਾਂ ਤੇ ਮਸੰਦਾਂ ਨੂੰ ਬੜੇ ਉਦਾਸ ਵੇਖਿਆ। ਪੁੱਛਣ 'ਤੇ ਉਹਨਾਂ ਦੀ ਮਾਤਾ ਨੇ ਕਿਹਾ ਕਿ ਉਹ ਇਹ ਸੋਚ ਕੇ ਵਿਆਕੁਲ ਹੈ ਕਿ ਉਸ ਨੂੰ ਦਿੱਲੀ ਜਾਣ ਜਾਂ ਨਾ ਜਾਣ ਬਾਰੇ ਕਿਹੜੀ ਸਲਾਹ ਦਿੱਤੀ ਜਾਵੇ। ਉਹ ਇੱਕ ਬਾਲ ਹੈ ਤੇ ਸਲਾਹ ਦੇਣ ਲਈ ਉਸ ਦਾ ਪਿਤਾ ਵੀ ਨਹੀਂ ਹੈ। ਉਸ ਦਾ ਵੱਡਾ ਭਰਾ, ਜੋ ਦੁਨੀਆਂਦਾਰੀ 'ਚ ਸ਼ਾਤੁਰ ਤੇ ਸ਼ੈਤਾਨ ਹੈ, ਉਸ ਦਾ ਵੈਰੀ ਹੈ ਤੇ ਇਹ ਕਹਿਣਾ ਔਖਾ ਹੈ ਕਿ ਉਹ ਕੀ ਢੰਗ ਅਪਣਾਵੇ। ਤਾਂ ਗੁਰੂ ਜੀ ਨੇ ਉੱਤਰ ਦਿੱਤਾ ਕਿ ਮਾਤਾ ਜੀ, ਘਬਰਾਹਟ ਦੀ ਕੀ ਲੋੜ ਹੈ? ਉਹ ਹੋਵੇਗਾ ਜੋ ਵਾਹਿਗੁਰੂ ਦੀ ਰਜ਼ਾ 'ਚ ਹੈ। ਇਸ ਬਾਰੇ ਚਿੰਤਿਤ ਹੋਣ ਦੀ ਕੀ ਲੋੜ ਹੈ? ਜੇ ਰੱਬ ਦੀ ਸਹਾਇਤਾ ਨਾ ਹੋਵੇ ਤਾਂ ਵਿਚਾਰਾ ਮਨੁੱਖ ਕੀ ਕਰ ਸਕਦਾ ਹੈ? ਮੈਂ ਆਪਣੇ ਪਿਤਾ ਦੀ ਸਲਾਹ ਦਾ ਸਤਿਕਾਰ ਕਰਦਾ ਕਿ ਮੇਰੇ ਲਈ ਚੰਗਾ ਹੈ ਕਿ ਮੈਂ ਔਰੰਗਜ਼ੇਬ ਕੋਲ ਨਾ ਜਾਵਾਂ ਜਾਂ ਉਸ ਨਾਲ ਕੋਈ ਮੇਲ-ਜੋਲ ਨਾ ਕਰਾਂ।
ਗੁਰੂ ਜੀ ਦੀ ਮਾਤਾ ਨੇ ਮੋੜਵਾਂ ਉੱਤਰ ਦਿੱਤਾ, ਤੁਸੀਂ ਠੀਕ ਕਹਿੰਦੇ ਹੋ, ਪਰ ਤੁਰਕਾਂ ਦਾ ਰਾਜ ਹੈ। ਬਾਦਸ਼ਾਹ ਜ਼ਿੱਦੀ ਤੇ ਜ਼ਾਲਮ ਹੈ। ਜੇ ਤੂੰ ਜਾਣ ਤੋਂ ਨਾਂਹ ਕਰ ਦੇਵੇਂਗਾ ਤਾਂ ਉਹ ਫੌਜ ਭੇਜ ਦੇਵੇਗਾ ਤੇ ਇਸ ਹਾਲਤ ਵਿੱਚ ਖੂਨੀ ਲੜਾਈ ਹੋਵੇਗੀ ਤੇ ਬਹੁਤ ਸਾਰਾ ਜਾਨੀ ਨੁਕਸਾਨ ਹੋਵੇਗਾ। ਅਗਲੇ ਦਿਨ ਗੁਰੂ ਜੀ ਨੇ ਉੱਚ ਅਧਿਕਾਰੀ ਨੂੰ ਬੁਲਾਇਆ ਤੇ ਕਿਹਾ, ਮੇਰਾ ਭਰਾ ਬਾਦਸ਼ਾਹ ਕੋਲ ਹੈ। ਮੈਂ ਨਹੀਂ ਸਮਝਦਾ ਕਿ ਮੈਂ ਬਾਦਸ਼ਾਹ ਦਾ ਸੱਦਾ ਪ੍ਰਵਾਨ ਕਰਕੇ ਉਸ ਲਈ ਕੁਝ ਕਰ ਸਕਾਂਗਾ। ਤਾਂ ਅਧਿਕਾਰੀ ਨੇ ਉੱਤਰ ਦਿੱਤਾ, ਆਪ ਦੇ ਭਰਾ ਦੀ ਸਲਾਹ ਤੇ ਹੀ ਬਾਦਸ਼ਾਹ ਨੇ ਆਪ ਨੂੰ ਬੁਲਾਇਆ ਹੈ, ਪਰੰਤੂ ਉਹ ਆਪ ਵੀ ਤੁਹਾਡੇ ਦਰਸ਼ਨਾਂ ਲਈ ਬੜਾ ਉਤਾਵਲਾ ਹੈ ਤੇ ਦਿੱਲੀ ਦੇ ਸਿੱਖ ਵੀ ਆਪ ਦੇ ਦਰਸ਼ਨਾਂ ਲਈ ਸਹਿਕ ਰਹੇ ਨੇ। ਇਸ ਲਈ ਮੇਰੇ ਨਾਲ ਚੱਲੋ ਤੇ ਸਭ ਨੂੰ ਨਿਹਾਲ ਕਰੋ। ਗੁਰੂ ਜੀ ਨੇ ਮੋੜ ਕੇ ਕਿਹਾ, ਜਿੱਥੇ ਸਾਡਾ ਪਿਆਰ ਨਾਲ ਸਵਾਗਤ ਹੋਵੇਗਾ, ਉੱਥੇ ਮੈਂ ਖੁਸ਼ੀ-ਖੁਸ਼ੀ ਜਾਵਾਂਗਾ, ਪਰੰਤੂ ਮੇਰੇ ਤੇ ਪਾਬੰਦੀ ਲਾਈ ਗਈ ਹੈ ਕਿ ਮੈਂ ਬਾਦਸ਼ਾਹ ਦੇ ਮੱਥੇ ਨਾ ਲੱਗਾਂ। ਰਾਜਾ ਜੈ ਸਿੰਘ ਨੂੰ ਲਿਖ ਕੇ ਦੱਸ ਦਿਓ ਕਿ ਜੇ ਦਿੱਲੀ ਦੇ ਸਿੱਖਾਂ ਦੀ ਇੱਛਾ ਹੈ ਤਾਂ ਮੈਂ ਉਹਨਾਂ ਕੋਲ ਜਾਵਾਂਗਾ, ਪਰੰਤੂ ਜੇ ਰਾਜੇ ਦੀ ਇੱਛਾ ਹੋਵੇ ਕਿ ਮੈਂ ਬਾਦਸ਼ਾਹ ਨੂੰ ਮਿਲਾਂ ਤਾਂ ਇਹ ਸੱਦਾ ਪ੍ਰਵਾਨ ਕਰਨ ਤੋਂ ਮੇਰੀ ਨਾਂਹ ਹੈ। ਫਿਰ ਅਧਿਕਾਰੀ ਨੇ ਬੇਨਤੀ ਕੀਤੀ ਕਿ ਰਾਜਾ ਜੈ ਸਿੰਘ ਨੇ ਗੁਰੂ ਜੀ ਨੂੰ ਦਿੱਲੀ ਬੁਲਾਉਣ ਦਾ ਇਕਰਾਰ ਕੀਤਾ ਹੈ, ਪਰੰਤੂ ਬਾਦਸ਼ਾਹ ਨਾਲ ਮਿਲਾਉਣ ਦਾ ਕੋਈ ਵਚਨ ਨਹੀਂ ਦਿੱਤਾ। ਅਧਿਕਾਰੀ ਨੇ ਕਿਹਾ, ਉਹ ਫਿਰ ਵੀ ਰਾਜਾ ਜੈ ਸਿੰਘ ਨੂੰ ਲਿਖ ਕੇ ਸਹੀ ਜਾਣਕਾਰੀ ਪ੍ਰਾਪਤ ਕਰ ਲਵੇਗਾ ਕਿ ਉਸ ਦੀ ਕੀ ਨੀਅਤ ਹੈ। ਜਦੋਂ ਉੱਤਰ ਆ ਗਿਆ ਤਾਂ ਅਧਿਕਾਰੀ ਕਾਹਲੀ-ਕਾਹਲੀ ਗੁਰੂ ਜੀ ਨੂੰ ਦੱਸਣ ਗਿਆ ਕਿ ਰਾਜਾ ਜੈ ਸਿੰਘ ਗੁਰੂ ਜੀ ਨੂੰ ਦਿੱਲੀ ਆਉਣ ਲਈ ਬੇਨਤੀ ਕਰਦਾ ਹੈ ਤਾਂ ਜੋ ਉਹ ਤੇ ਗੁਰਸਿੱਖ ਉਹਨਾਂ ਦੇ ਦਰਸ਼ਨ ਕਰ ਸਕਣ। ਜਿੱਥੋਂ ਤੱਕ ਬਾਦਸ਼ਾਹ ਨਾਲ ਮੁਲਾਕਾਤ ਦਾ ਸੰਬੰਧ ਹੈ, ਇਹ ਗੁਰੂ ਜੀ ਦੀ ਇੱਛਾ ਤੇ ਨਿਰਭਰ ਹੈ। ਜੇ ਬਾਦਸ਼ਾਹ ਮੁਲਾਕਾਤ ਲਈ ਮਜਬੂਰ ਕਰੇਗਾ ਤਾਂ ਰਾਜਾ ਜੈ ਸਿੰਘ ਕੂਟਨੀਤੀ ਨਾਲ ਉਸ ਦੀ ਚਾਲ ਅਸਫਲ ਬਣਾ ਦੇਵੇਗਾ। ਗੁਰੂ ਜੀ ਨੇ ਸੁਣ ਕੇ ਕਿਹਾ ਕਿ ਫਿਰ ਠੀਕ ਹੈ, ਮੈਂ ਪਰਸੋਂ ਨੂੰ ਦਿੱਲੀ ਲਈ ਤੁਰ ਪਵਾਂਗਾ। ਗੁਰੂ ਜੀ ਉਸ ਅਨੁਸਾਰ ਹੀ ਕੀਰਤਪੁਰ ਤੋਂ ਤੁਰ ਪਏ। ਰਾਹ ਵਿੱਚ ਉਹ ਕੁਝ ਸਿੱਖਾਂ ਲਈ ਰੁਕ ਗਏ ਜੋ ਉਹਨਾਂ ਦੇ ਤੁਰਨ ਪਿੱਛੋਂ ਉੱਧਰ ਆਏ ਸੀ। ਉਹਨਾਂ ਵਿੱਚ ਬੋਲੇ, ਲੂਲ੍ਹੇ, ਲੰਗੜੇ, ਟੁੰਡੇ ਤੇ ਕੋਹੜੀ ਸਨ। ਗੁਰੂ ਜੀ ਨੇ ਉਹਨਾਂ ਨੂੰ ਆਪਣੇ ਹੱਥਾਂ ਦੀ ਛੋਹ ਨਾਲ ਰਾਜ਼ੀ ਕੀਤਾ। ਇਸੇ ਤਰ੍ਹਾਂ ਉਹ ਉਹਨਾਂ ਸਿੱਖਾਂ ਲਈ ਵੀ ਰਾਹ ਵਿੱਚ ਰੁਕੇ ਜੋ ਦੂਰ ਦੁਰਾਡੇ ਦੇਸ਼ਾਂ ਤੋਂ ਗੁਰੂ ਜੀ ਦੇ ਦਰਸ਼ਨਾਂ ਲਈ ਆਏ ਸੀ। ਕਾਫ਼ੀ ਸਮਾਂ ਬੀਤ ਗਿਆ ਤਾਂ ਰਾਜੇ ਦੇ ਏਲਚੀ ਨੇ ਗੁਰੂ ਜੀ ਨੂੰ ਕਾਹਲੀ ਕਰਨ ਦਾ ਜ਼ੋਰ ਦਿੱਤਾ। ਅੰਬਾਲਾ ਨੇੜੇ ਜਦੋਂ ਪੰਜੋਖਰਾ ਪਿੰਡ ਪਹੁੰਚੇ ਤਾਂ ਉਹਨਾਂ ਨੇ ਰੇਤ ਵਿੱਚ ਲਕੀਰ ਵਾਹ ਦਿੱਤੀ ਕਿ ਉਹਨਾਂ ਦੇ ਤੁਰਨ ਪਿੱਛੋਂ ਕੋਈ ਸਿੱਖ ਇਹ ਨਾ ਟੱਪੇ ਤਾਂ ਜੋ ਉਹ ਤੇਜ਼ੀ ਨਾਲ ਆਪਣਾ ਸਫ਼ਰ ਮੁਕਾ ਸਕਣ। ਉਹਨਾਂ ਕਿਹਾ, ਜਿਹੜਾ ਸਿੱਖ ਮੇਰੇ ਦਰਸ਼ਨ ਕਰਨੇ ਚਾਹੁੰਦਾ ਹੈ, ਇੱਥੇ ਆ ਕੇ ਖਲੋ ਕੇ ਅਰਦਾਸ ਕਰੇ ਤੇ ਉਦੋਂ ਹੀ ਉਸ ਦੀ ਮਨੋਕਾਮਨਾ ਪੂਰੀ ਹੋਵੇਗੀ।
ਉੱਥੇ ਉਹਨਾਂ ਨੇ ਆਪਣੇ ਕੁਝ ਚੇਲੇ ਉਪਦੇਸ਼ ਦੇਣ ਲਈ ਛੱਡ ਦਿੱਤੇ। ਗੁਰੂ ਜੀ ਦੇ ਆਉਣ ਦੀ ਯਾਦ ਵਿੱਚ ਉੱਥੇ ਹੁਣ ਗੁਰਦੁਆਰਾ ਸਾਹਿਬ ਬਣਿਆ ਹੋਇਆ ਹੈ।